Ludhiana ਦੇ ਸ਼ਾਮ ਨਗਰ ਦੇ ਵਿੱਚ ਸਿਹਤ ਵਿਭਾਗ ਵੱਲੋਂ ਰੇਡ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਘਰ ਦੇ ਵਿੱਚ ਨਕਲੀ ਅ, ਦੁੱਧ ਔਰ ਨਕਲੀ ਦੇਸੀ ਘਿਓ ਤਿਆਰ ਕੀਤਾ ਜਾ ਰਿਹਾ। ਸਾਡੇ ਨਾਲ ਅ, ਸਿਵਲ ਸਰਜਨ ਮੈਮ ਮੌਜੂਦ ਹੈ, ਮੈਮ ਨਾਲ ਗੱਲਬਾਤ ਕਰਾਂਗੇ। ਮੈਮ, ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਅੱਜ ਸ਼ਾਮ ਨਗਰ ਦੇ ਵਿੱਚ ਦੇਸੀ ਘਿਓ ਤੇ ਦੁੱਧ ਵੱਲੋਂ?
ਹਾਂਜੀ, ਸਾਡੀ ਫੂਡ ਸੇਫਟੀ ਟੀਮ ਨੂੰ ਇੱਕ ਕਲੂ ਮਿਲਿਆ ਸੀ, ਗੁਪਤ ਸੂਚਨਾ ਮਿਲੀ ਸੀ ਤੇ ਉਹਨਾਂ ਨੇ ਇੱਥੇ ਆ ਕੇ ਇੱਕ ਸਵੇਰੇ ਇੱਥੇ ਰੇਡ ਕੀਤੀ ਹੈ ਸ਼ਾਮ ਨਗਰ 'ਚ, ਜਿਵੇਂ ਅਸੀਂ ਖੜੇ ਹਾਂ, ਤੇ ਇੱਥੇ ਉਹਨਾਂ ਨੂੰ ਦੇਸੀ ਘਿਓ, ਸੁੱਕਾ ਦੁੱਧ ਔਰ ਕਰੀਮ ਇਹਨਾਂ ਨੂੰ ਇੱਥੇ ਬਰਾਮਦ ਹੋਏ ਹੈ। ਉਹਦੇ ਸੈਂਪਲਸ ਵੀ ਲੈ ਲਏ ਗਏ ਹੈ ਤੇ ਜਿਹੜਾ ਉਹਨਾਂ ਨੂੰ ਨਹੀਂ ਠੀਕ ਲੱਗੇਗਾ, ਬਿਲੋ ਸਟੈਂਡਰਡ, ਨੂੰ ਡਿਸਟਰੋਏ ਵੀ ਕਰਨਗੇ।
ਅੱਛਾ ਮੈਮ, ਕਿੰਨੀ ਮਾਤਰਾ ਦੇ ਵਿੱਚ ਜੇਕਰ ਦੇਸੀ ਘਿਓ ਦੀ ਗੱਲ ਕਰੀਏ ਤੇ ਸੁੱਕਾ ਦੁੱਧ ਕਿੰਨੀ ਮਾਤਰਾ ਦੇ ਬਰਾਮਦ?
ਇਹ ਮਤਲਬ ਦੇਸੀ ਘਿਓ ਅਰਾਊਂਡ ਚਾਲੀ ਕੇਜੀਸ ਹੈ, ਸੁੱਕਾ ਦੁੱਧ ਵੀ ਦਸ ਕਿਲੋ ਦੇ ਦਸ ਪੈਕੇਟ ਹੈ ਸ਼ਾਇਦ, ਔਰ ਕਰੀਮ ਵੀ ਅਰਾਊਂਡ ਦਸ ਕੇਜੀ।
ਹੂੰ ਮੈਮ, ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ, ਕਿਉਂਕਿ ਲਗਾਤਾਰ ਤਿਉਹਾਰਾਂ ਦਾ ਸੀਜ਼ਨ ਹੁਣ ਆ ਰਿਹਾ, ਲ- ਨਕਲੀ ਇੱਧਰ ਚੀਜ਼ਾਂ ਕਾਫੀ ਜਿਹੜੀ ਫੜੀਆਂ ਜਾਂਦੀਆਂ ਨੇ, ਤੁਹਾਡੇ ਵੱਲੋਂ ਅੱਗੇ ਵੀ ਕਿੱਦਾਂ ਦੀ ਕਾਰਵਾਈ ਕੀਤੀ?
ਹਾਂਜੀ। ਦੇਖੋ, ਇਹ ਸਾਡੀ ਟੀਮ ਬਹੁਤ ਜ਼ਿਆਦਾ ਐਕਟਿਵ ਹੈ ਔਰ ਜਿਵੇਂ ਕਿ ਤੁਹਾਡੇ ਮੀਡੀਆ 'ਚ ਵੀ ਤੁਸੀਂ ਦੇਖ ਰਹੇ ਹੋ ਔਰ ਸਾਡੀ ਰੋਜ਼ ਹੀ ਐਕਟੀਵਿਟੀ ਕਰ ਰਹੀ ਹੈ ਤੇ ਇਸ ਤਰ੍ਹਾਂ ਹੀ ਇਹ ਕਰਦੇ ਵੀ ਰਹਿਣਗੇ। ਤੇ ਲੋਕਾਂ ਨੂੰ ਵੀ ਅਪੀਲ ਹੈ ਕਿ ਵੀ ਇਹੋ ਜਿਹੀ ਚੀਜ਼ਾਂ ਜਿਹੜੀਆਂ ਜਿਹੜੀ ਕਿ ਬਹੁਤ ਸਸਤੀ ਮਿਲਦੀਆਂ ਜਾਂ ਇਸ ਤਰ੍ਹਾਂ ਆਪਣੀ ਸਿਹਤ ਨਾਲ ਖਿਲਵਾੜ ਨਾ ਕਰਨ ਔਰ ਇਹਨਾਂ ਚੀਜ਼ਾਂ ਨੂੰ ਨਾ ਲੈਣ, ਨਾ ਖਰੀਦਣ। ਤੇ ਜੇ ਆਪਾਂ ਇਹਨਾਂ ਦਾ ਬਾਇਕਾਟ ਹੀ ਕਰ ਦਿਆਂਗੇ ਤੇ ਆਪੇ ਹੀ ਇਹਨਾਂ ਦਾ ਜਿਹੜਾ ਹੈ ਬਿਜ਼ਨਸ ਇਹਨਾਂ ਦਾ ਹੈ, ਆਪੇ ਠੱਪ ਹੋ ਜਾਏਗਾ।
ਮੈਮ, ਇਹ ਕਿੰਨੀ ਚਿਰ ਤੋਂ ਇਹ ਜਿਹੜਾ ਇਹ ਕੰਮ ਕਰ ਰਹੇ ਸੀ, ਅੱਗੇ ਵੇਚ ਰਹੇ ਸੀਗੇ ਦੇਸੀ ਘਿਓ ਤੇ ਦੁੱਧ?
ਇਹ ਦੇਖੋ, ਸਾਡੀ ਟੀਮ ਸਾਨੂੰ ਦੱਸ ਰਹੀ ਹੈ ਕਿ ਦੋ ਹਜ਼ਾਰ ਸਤਾਰਾਂ ਚ ਵੀ ਇਹਨਾਂ ਤੇ ਕਾਰਵਾਈ ਹੋਈ ਸੀ, ਫਿਰ ਦੋ ਹਜ਼ਾਰ ਵੀਹ ਚ ਵੀ ਹੋਈ ਸੀ, ਹੁਣ ਅੱਜ ਇਹਨਾਂ ਨੇ ਦੋ ਹਜ਼ਾਰ ਪੱਚੀ ਚ ਹੋਈ ਹੈ। ਦੋ ਹਜ਼ਾਰ ਤੇਈ ਨੂੰ ਇਹਨਾਂ ਨੂੰ ਪੀਓ ਡਿਕਲੇਅਰ ਕਰ ਦਿੱਤਾ ਗਿਆ ਸੀ ਤੇ ਪੁਲਿਸ ਵੀ ਅੱਜ ਇੱਥੇ ਮੌਕੇ ਤੇ ਮੌਜੂਦ ਹੈ ਤੇ ਐਜ਼ ਪਰ ਰੂਲਸ ਜਿਹੜੀ ਕਾਰਵਾਈ ਹੋਏਗੀ, ਉਹ ਪੁਲਿਸ ਆਪਣੀ
ਮੈਮ, ਤਿਉਹਾਰੀ ਸੀਜ਼ਨ ਹੈ, ਹੋਰ ਜਿਹੜੇ ਇੱਦਾਂ ਦੇ ਜਿਹੜੇ ਕੰਮ ਕਰਦੇ ਹੋਏ ਜਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕਿਉਂਕਿ ਲੋਕਾਂ ਨਾਲ ਸਿਹਤ ਦਾ ਖਿਲਵਾੜ ਨਾ ਹੋਵੇ?
ਮੈਂ ਲੋਕਾਂ ਨੂੰ- ਹਾਂਜੀ, ਜਿਵੇਂ ਕਿ ਮੈਂ ਦੱਸ ਚੁੱਕੀ ਹਾਂ, ਲੋਕਾਂ ਨੂੰ ਵੀ ਇਹ ਅਪੀਲ ਹੈ ਕਿ ਵੀ ਇਹੋ ਜਿਹੀ ਚੀਜ਼ਾਂ ਤੋਂ ਨਾ ਬਾਇਕਾਟ ਕਰਨ, ਇਹਨੂੰ ਨਾ ਵਰਤਣ, ਇਹ ਨਾ ਲੈਣ, ਆਪਣੀ ਸਿਹਤ ਅ, ਦੇ ਨਾਲ ਖਿਲਵਾੜ ਨਾ ਕਰਨ।
ਜੀ ਬਿਲਕੁਲ, ਸਿਹਤ ਵਿਭਾਗ ਵੱਲੋਂ ਸ਼ਾਮ ਨਗਰ ਦੇ ਰੇਡ ਕੀਤੀ ਗਈ ਹੈ ਤੇ ਅ, ਪੁਲਿਸ ਅਧਿਕਾਰੀ ਨਾਲ ਗੱਲਬਾਤ ਕਰਾਂਗੇ। ਸਰ, ਅ,
ਹਾਂ, ਵਧੀਆ ਫੋਟੋ ਆ ਜਾਓ ਤੁਸੀਂ ਛੱਡ ਕੇ ਆਏ।
ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਆ ਜਾ ਆ ਜਾ। ਆ ਜਾ।
ਇਹ ਦੋਨੇ ਜਿਹੜੇ ਦਲਜੀਤ ਸਿੰਘ ਔਰ ਉਹਦੀ ਵਾਈਫ ਆ, ਦੋਨੇ ਪੀਓ ਹੈ ਜੀ। ਦਲਜੀਤ ਸਿੰਘ ਤਾਂ ਹੁਣ ਫਰਾਰ ਹੋ ਗਿਆ ਸਾਡੇ ਆਉਣ ਤੋਂ ਪਹਿਲਾਂ ਹੀ, ਔਰ ਜਿਹੜੀ ਅਵਨੀਤ ਕੌਰ ਹੈ, ਉਹਨੂੰ ਕੋਰਟ 'ਚ ਪੇਸ਼ ਕੀਤਾ ਜਾਵੇ।
ਤੇ ਸਰ, ਪਹਿਲਾਂ ਵੀ ਕਹਿੰਦੇ ਇਹਨਾਂ ਦੇ ਅ, ਖਿਲਾਫ ਮਾਮਲੇ ਦਰਜ ਸੀਗੇ, ਪਹਿਲਾਂ ਵੀ ਪੀਓ ਵੀ ਸੀ?
ਆ ਜਾਓ।
ਹਾਂ, ਪੀਓ ਪੀਓ ਜੀ ਕਹਿੰਦੇ ਆ ਜੀ।
ਹੂੰ। ਅੱਛਾ, ਹੁਣ ਤੁਸੀਂ ਇੱਥੇ ਪਹੁੰਚੋ, ਘਰ ਦੇ ਵਿੱਚ ਪਹੁੰਚੇ ਹੋ, ਅ, ਨਕਲੀ ਅ, ਦੁੱਧ ਤੇ ਨਕਲੀ ਜਿਹੜਾ ਅ, ਦੇਸੀ ਘਿਓ ਤਿਆਰ ਕੀਤਾ ਜਾ ਰਿਹਾ ਸੀਗਾ ਤੇ ਹੁਣ ਕੋਈ ਗ੍ਰਿਫਤਾਰੀ ਹੋਈ ਸਰ?
ਹਾਂਜੀ ਹਾਂਜੀ ਹੋਈ ਹੈ ਜੀ, ਅਵਨੀਤ ਕੌਰ ਨੂੰ ਲੈ ਕੇ ਜਾ ਰਹੇ ਆਪਾਂ।
ਅੱਛਾ। ਜੀ ਬਿਲਕੁਲ, ਲੁਧਿਆਣਾ ਦੇ ਸ਼ਾਮ ਨਗਰ ਦੇ ਵਿੱਚ ਅ, ਸਿਹਤ ਵਿਭਾਗ ਵੱਲੋਂ ਜਿਹੜਾ ਕਿ ਰੇਡ ਕੀਤੀ ਗਈ ਹੈ, ਦੇਸੀ ਘਿਓ ਤੇ ਅ, ਸੁੱਕਾ ਦੁੱਧ ਜਿਹੜਾ ਇਹਨਾਂ ਨੇ ਬਰਾਮਦ ਕੀਤਾ ਵਾ ਤੇ ਹੁਣ ਪੁਲਿਸ ਇੱਥੇ ਮੌਕੇ ਤੇ ਪਹੁੰਚੀ ਹੈ ਔਰ ਔਰ ਪੁਲਿਸ ਸਾਰੀ ਮਾਮਲੇ ਦੀ ਕਾਰਵਾਈ ਕਰ- ਕਾਰਵਾਈ ਕਰ ਰਹੀ ਹੈ ਤੇ ਦੂਜੇ ਪਾਸੇ ਜਿਹੜੇ ਸਿਹਤ ਵਿਭਾਗ ਵੱਲੋਂ ਸੈਂਪਲ ਲੈ ਕੇ ਉਹਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainik savera. ਲੁਧਿਆਣਾ ਦੇ ਸ਼ਾਮ ਨਗਰ ਦੇ ਵਿੱਚ ਸਿਹਤ ਵਿਭਾਗ ਵੱਲੋਂ ਰੇਡ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਘਰ ਦੇ ਵਿੱਚ ਨਕਲੀ ਅ, ਦੁੱਧ ਔਰ ਨਕਲੀ ਦੇਸੀ ਘਿਓ ਤਿਆਰ ਕੀਤਾ ਜਾ ਰਿਹਾ। ਸਾਡੇ ਨਾਲ ਅ, ਸਿਵਲ ਸਰਜਨ ਮੈਮ ਮੌਜੂਦ ਹੈ, ਮੈਮ ਨਾਲ ਗੱਲਬਾਤ ਕਰਾਂਗੇ। ਮੈਮ, ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਅੱਜ ਸ਼ਾਮ ਨਗਰ ਦੇ ਵਿੱਚ ਦੇਸੀ ਘਿਓ ਤੇ ਦੁੱਧ ਵੱਲੋਂ?
ਹਾਂਜੀ, ਸਾਡੀ ਫੂਡ ਸੇਫਟੀ ਟੀਮ ਨੂੰ ਇੱਕ ਕਲੂ ਮਿਲਿਆ ਸੀ, ਗੁਪਤ ਸੂਚਨਾ ਮਿਲੀ ਸੀ ਤੇ ਉਹਨਾਂ ਨੇ ਇੱਥੇ ਆ ਕੇ ਇੱਕ ਸਵੇਰੇ ਇੱਥੇ ਰੇਡ ਕੀਤੀ ਹੈ ਸ਼ਾਮ ਨਗਰ 'ਚ, ਜਿਵੇਂ ਅਸੀਂ ਖੜੇ ਹਾਂ, ਤੇ ਇੱਥੇ ਉਹਨਾਂ ਨੂੰ ਦੇਸੀ ਘਿਓ, ਸੁੱਕਾ ਦੁੱਧ ਔਰ ਕਰੀਮ ਇਹਨਾਂ ਨੂੰ ਇੱਥੇ ਬਰਾਮਦ ਹੋਏ ਹੈ। ਉਹਦੇ ਸੈਂਪਲਸ ਵੀ ਲੈ ਲਏ ਗਏ ਹੈ ਤੇ ਜਿਹੜਾ ਉਹਨਾਂ ਨੂੰ ਨਹੀਂ ਠੀਕ ਲੱਗੇਗਾ, ਬਿਲੋ ਸਟੈਂਡਰਡ, ਨੂੰ ਡਿਸਟਰੋਏ ਵੀ ਕਰਾਂਗੇ।
ਅੱਛਾ ਮੈਮ, ਕਿੰਨੀ ਮਾਤਰਾ ਦੇ ਵਿੱਚ ਜੇਕਰ ਦੇਸੀ ਘਿਓ ਦੀ ਗੱਲ ਕਰੀਏ ਤੇ ਸੁੱਕਾ ਦੁੱਧ ਕਿੰਨੀ ਮਾਤਰਾ ਦੇ ਬਰਾਮਦ?
ਇਹ ਮਤਲਬ ਦੇਸੀ ਘਿਓ ਅਰਾਊਂਡ ਚਾਲੀ ਕੇਜੀਸ ਹੈ, ਸੁੱਕਾ ਦੁੱਧ ਵੀ ਦਸ ਕਿਲੋ ਦੇ ਦਸ ਪੈਕੇਟ ਹੈ ਸ਼ਾਇਦ, ਔਰ ਕਰੀਮ ਵੀ ਅਰਾਊਂਡ ਦਸ ਕੇਜੀਸ।
ਹੂੰ ਮੈਮ, ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ, ਕਿਉਂਕਿ ਲਗਾਤਾਰ ਤਿਉਹਾਰਾਂ ਦਾ ਸੀਜ਼ਨ ਹੁਣ ਆ ਰਿਹਾ, ਲ- ਨਕਲੀ ਇੱਧਰ ਚੀਜ਼ਾਂ ਕਾਫੀ ਜਿਹੜੀ ਫੜੀਆਂ ਜਾਂਦੀਆਂ ਨੇ, ਤੁਹਾਡੇ ਵੱਲੋਂ ਅੱਗੇ ਵੀ ਕਿੱਦਾਂ ਦੀ ਕਾਰਵਾਈ ਕੀਤੀ?
ਹਾਂਜੀ। ਦੇਖੋ, ਇਹ ਸਾਡੀ ਟੀਮ ਬਹੁਤ ਜ਼ਿਆਦਾ ਐਕਟਿਵ ਹੈ ਔਰ ਜਿਵੇਂ ਕਿ ਤੁਹਾਡੇ ਮੀਡੀਆ 'ਚ ਵੀ ਤੁਸੀਂ ਦੇਖ ਰਹੇ ਹੋ ਔਰ ਸਾਡੀ ਰੋਜ਼ ਹੀ ਐਕਟੀਵਿਟੀ ਕਰ ਰਹੀ ਹੈ ਤੇ ਇਸ ਤਰ੍ਹਾਂ ਹੀ ਇਹ ਕਰਦੇ ਵੀ ਰਹਿਣਗੇ।
ਹੂੰ
ਤੇ ਲੋਕਾਂ ਨੂੰ ਵੀ ਇਹ ਅਪੀਲ ਹੈ ਕਿ ਵੀ ਇਹੋ ਜਿਹੀ ਚੀਜ਼ਾਂ ਜਿਹੜੀਆਂ ਜਿਹੜੀ ਕਿ ਬਹੁਤ ਸਸਤੀ ਮਿਲਦੀਆਂ ਜਾਂ ਇਸ ਤਰ੍ਹਾਂ ਆਪਣੀ ਸਿਹਤ ਨਾਲ ਖਿਲਵਾੜ ਨਾ ਕਰਨ ਔਰ ਇਹਨਾਂ ਚੀਜ਼ਾਂ ਨੂੰ ਨਾ ਲੈਣ, ਨਾ ਖਰੀਦਣ। ਤੇ ਜੇ ਆਪਾਂ ਇਹਨਾਂ ਦਾ ਬਾਇਕਾਟ ਹੀ ਕਰ ਦਿਆਂਗੇ ਤੇ ਆਪੇ ਹੀ ਇਹਨਾਂ ਦਾ ਜਿਹੜਾ ਹੈ ਬਿਜ਼ਨਸ ਇਹਨਾਂ ਦਾ ਹੈ, ਆਪੇ ਠੱਪ ਹੋ ਜਾਏਗਾ। ਹਾਂਜੀ,
ਮੈਮ, ਇਹ ਕਿੰਨੀ ਚਿਰ ਤੋਂ ਇਹ ਜਿਹੜਾ ਇਹ ਕੰਮ ਕਰ ਰਹੇ ਸੀ, ਅੱਗੇ ਵੇਚ ਰਹੇ ਸੀਗੇ ਦੇਸੀ ਘਿਓ ਤੇ ਦੁੱਧ?
ਇਹ ਦੇਖੋ, ਸਾਡੀ ਟੀਮ ਸਾਨੂੰ ਦੱਸ ਰਹੀ ਹੈ ਕਿ ਦੋ ਹਜ਼ਾਰ ਸਤਾਰਾਂ 'ਚ ਵੀ ਇਹਨਾਂ ਤੇ ਕਾਰਵਾਈ ਹੋਈ ਸੀ, ਫਿਰ ਦੋ ਹਜ਼ਾਰ ਵੀਹ 'ਚ ਵੀ ਹੋਈ ਸੀ, ਹੁਣ ਅੱਜ ਇਹਨਾਂ ਨੇ ਦੋ ਹਜ਼ਾਰ ਪੱਚੀ 'ਚ ਹੋਈ ਹੈ।
ਹੂੰ
ਦੋ ਹਜ਼ਾਰ ਤੇਈ ਨੂੰ ਇਹਨਾਂ ਨੂੰ ਪੀਓ ਡਿਕਲੇਅਰ ਕਰ ਦਿੱਤਾ ਗਿਆ ਸੀ ਤੇ ਪੁਲਿਸ ਵੀ ਅੱਜ ਇੱਥੇ ਮੌਕੇ ਤੇ ਮੌਜੂਦ ਹੈ ਤੇ ਐਜ਼ ਪਰ ਰੂਲਸ ਜਿਹੜੀ ਕਾਰਵਾਈ ਹੋਏਗੀ ਉਹ ਪੁਲਿਸ ਆਪਣੀ।
ਮੈਮ, ਤਿਉਹਾਰੀ ਸੀਜ਼ਨ ਹੈ, ਹੋਰ ਜਿਹੜੇ ਇੱਦਾਂ ਦੇ ਜਿਹੜੇ ਕੰਮ ਕਰਦੇ ਹੋਰ ਜਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕਿਉਂਕਿ ਕਿਉਂਕਿ ਲੋਕਾਂ ਨਾਲ ਸਿਹਤ ਦਾ ਖਿਲਵਾੜ ਨਾ ਹੋਵੇ?
ਮੈਂ ਲੋਕਾਂ ਨੂੰ ਹਾਂਜੀ, ਜਿਵੇਂ ਕਿ ਮੈਂ ਦੱਸ ਚੁੱਕੀ ਹਾਂ, ਲੋਕਾਂ ਨੂੰ ਵੀ ਇਹ ਅਪੀਲ ਹੈ ਕਿ ਵੀ ਇਹੋ ਜਿਹੀ ਚੀਜ਼ਾਂ ਤੋਂ ਨਾ ਬਾਇਕਾਟ ਕਰਨ, ਇਹਨੂੰ ਨਾ ਵਰਤਣ, ਇਹ ਨਾ ਲੈਣ, ਆਪਣੀ ਸਿਹਤ ਦੇ ਨਾਲ ਖਿਲਵਾੜ ਨਾ ਕਰਨ।
ਜੀ ਬਿਲਕੁਲ, ਸਿਹਤ ਵਿਭਾਗ ਵੱਲੋਂ ਸ਼ਾਮ ਨਗਰ ਦੇ ਰੇਡ ਕੀਤੀ ਗਈ ਹੈ ਤੇ ਅ, ਪੁਲਿਸ ਅਧਿਕਾਰੀ ਮੌਜੂਦ ਹੈ, ਗੱਲਬਾਤ ਕਰਾਂਗੇ।
ਹੋ ਗਈ।
ਸਰ, ਅ,
ਚਲੋ ਆਓ ਗੁੜੀਆ, ਫੋਟੋ ਕਰੇ।
ਸਰ, ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਮੈਂ ਤਾਂ ਸੁਭਾਸ਼ ਨਗਰ ਵਾਲੇ ਨੂੰ ਵਿੱਚ ਛੱਡ ਕੇ ਆਈ ਹਾਂ।
ਆ ਜਾਓ ਤੁਸੀਂ ਮੈਡਮ।
ਆ ਜਾਓ ਕਾਕੇ, ਆ ਜਾਓ, ਆ ਜਾ ਯੋਗੇਸ਼,
ਇਹਦੇ 'ਚ ਜੀ ਦੋਨੇ ਜਿਹੜੇ ਦਲਜੀਤ ਸਿੰਘ ਔਰ ਉਸਦੀ ਜਿਹੜੀ ਵਾਈਫ ਆ, ਦੋਨੇ ਪੀਓ ਹੈ ਜੀ।
ਹੂੰ ਹੂੰ
ਦਲਜੀਤ ਸਿੰਘ ਤਾਂ ਉਹਨਾਂ ਫਰਾਰ ਹੋ ਗਿਆ ਸਾਡੇ ਆਉਣ ਤੋਂ ਪਹਿਲਾਂ ਹੀ, ਔਰ ਜਿਹੜੀ ਅਵਨੀਤ ਕੌਰ ਹੈ ਉਹਨੂੰ ਕੋਰਟ 'ਚ ਪੇਸ਼ ਕੀਤਾ ਜਾਏਗਾ।
ਤੇ ਸਰ, ਪਹਿਲਾਂ ਵੀ ਕਹਿੰਦੇ ਇਹਨਾਂ ਦੇ ਅ, ਖਿਲਾਫ ਮਾਮਲੇ ਦਰਜ ਸੀਗੇ ਪਹਿਲਾਂ ਵੀ, ਪੀਓ ਵੀ ਸੀ।
ਆ ਜਾ। ਚਲੋ ਕਰੋ, ਕਿਸਨੇ ਕਰਨੀ ਹੋ? ਆ ਜਾਓ, ਆ ਜਾਓ, ਸਾਰੇ ਆ ਜਾਓ।
ਹਾਂ, ਪੀਓ ਪੀਓ ਜੀ ਕਹਿੰਦੇ ਆ ਜੀ।
ਹੂੰ ਅੱਛਾ, ਹੁਣ ਤੁਸੀਂ ਇੱਥੇ ਪਹੁੰਚੇ ਹੋ, ਘਰ ਦੇ ਵਿੱਚ ਪਹੁੰਚੇ ਹੋ, ਅ, ਨਕਲੀ ਅ, ਦੁੱਧ ਤੇ ਨਕਲੀ ਜਿਹੜਾ ਅ, ਅ, ਦੇਸੀ ਘਿਓ ਤਿਆਰ ਕੀਤਾ ਜਾ ਰਿਹਾ ਸੀਗਾ ਤੇ ਹੁਣ ਕੋਈ ਗ੍ਰਿਫਤਾਰੀ ਹੋਈ ਸਰ?
ਹਾਂਜੀ ਹਾਂਜੀ ਹੋਈ ਹੈ ਜੀ, ਅਵਨੀਤ ਕੌਰ ਨੂੰ ਲੈ ਕੇ ਜਾ ਰਹੇ ਆਪਾਂ।
ਅੱਛਾ। ਹੂੰ ਜੀ ਬਿਲਕੁਲ, ਲੁਧਿਆਣਾ ਦੇ ਸ਼ਾਮ ਨਗਰ ਦੇ ਵਿੱਚ ਅ, ਸਿਹਤ ਵਿਭਾਗ ਵੱਲੋਂ ਜਿਹੜਾ ਕਿ ਰੇਡ ਕੀਤੀ ਗਈ ਹੈ, ਦੇਸੀ ਘਿਓ ਤੇ ਅ, ਸੁੱਕਾ ਦੁੱਧ ਜਿਹੜਾ ਇਹਨਾਂ ਨੇ ਬਰਾਮਦ ਕੀਤਾ ਵਾ ਤੇ ਹੁਣ ਪੁਲਿਸ ਇੱਥੇ ਮੌਕੇ ਤੇ ਪਹੁੰਚੀ ਹੈ ਔਰ- ਔਰ ਪੁਲਿਸ ਸਾਰੀ ਮਾਮਲੇ ਦੀ ਕਾਰਵਾਈ ਕਰ- ਕਾਰਵਾਈ ਕਰ ਰਹੀ ਹੈ ਤੇ ਦੂਜੇ ਪਾਸੇ ਜਿਹੜੇ ਸਿਹਤ ਵਿਭਾਗ ਵੱਲੋਂ ਸੈਂਪਲ ਲੈ ਕੇ ਉਹਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainik savera. ਲੁਧਿਆਣਾ ਦੇ ਸ਼ਾਮ ਨਗਰ ਦੇ ਵਿੱਚ ਸਿਹਤ ਵਿਭਾਗ ਵੱਲੋਂ ਰੇਡ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਘਰ ਦੇ ਵਿੱਚ ਨਕਲੀ ਅ, ਦੁੱਧ ਔਰ ਨਕਲੀ ਦੇਸੀ ਘਿਓ ਤਿਆਰ ਕੀਤਾ ਜਾ ਰਿਹਾ। ਸਾਡੇ ਨਾਲ ਅ, ਸਿਵਲ ਸਰਜਨ ਮੈਮ ਮੌਜੂਦ ਹੈ, ਮੈਮ ਨਾਲ ਗੱਲਬਾਤ ਕਰਾਂਗੇ। ਮੈਮ, ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਅੱਜ ਸ਼ਾਮ ਨਗਰ ਦੇ ਵਿੱਚ ਦੇਸੀ ਘਿਓ ਤੇ ਦੁੱਧ ਵੱਲੋਂ?
ਹਾਂਜੀ, ਸਾਡੀ ਫੂਡ ਸੇਫਟੀ ਟੀਮ ਨੂੰ ਇੱਕ ਕਲੂ ਮਿਲਿਆ ਸੀ, ਗੁਪਤ ਸੂਚਨਾ ਮਿਲੀ ਸੀ ਤੇ ਉਹਨਾਂ ਨੇ ਇੱਥੇ ਆ ਕੇ ਇੱਕ ਸਵੇਰੇ ਇੱਥੇ ਰੇਡ ਕੀਤੀ ਹੈ ਸ਼ਾਮ ਨਗਰ 'ਚ, ਜਿਵੇਂ ਅਸੀਂ ਖੜੇ ਹਾਂ, ਤੇ ਇੱਥੇ ਉਹਨਾਂ ਨੂੰ ਦੇਸੀ ਘਿਓ, ਸੁੱਕਾ ਦੁੱਧ ਔਰ ਕਰੀਮ ਇਹਨਾਂ ਨੂੰ ਇੱਥੇ ਬਰਾਮਦ ਹੋਏ ਹੈ। ਉਹਦੇ ਸੈਂਪਲਸ ਵੀ ਲੈ ਲਏ ਗਏ ਹੈ ਤੇ ਜਿਹੜਾ ਉਹਨਾਂ ਨੂੰ ਨਹੀਂ ਠੀਕ ਲੱਗੇਗਾ, ਬਿਲੋ ਸਟੈਂਡਰਡ, ਨੂੰ ਡਿਸਟਰੋਏ ਵੀ ਕਰਨਗੇ।
ਅੱਛਾ ਮੈਮ, ਕਿੰਨੀ ਮਾਤਰਾ ਦੇ ਵਿੱਚ, ਜੇਕਰ ਦੇਸੀ ਘਿਓ ਦੀ ਗੱਲ ਕਰੀਏ ਤੇ ਸੁੱਕਾ ਦੁੱਧ ਕਿੰਨੀ ਮਾਤਰਾ ਦੇ ਬਰਾਮਦ?
ਇਹ ਮਤਲਬ ਦੇਸੀ ਘਿਓ ਅਰਾਊਂਡ ਚਾਲੀ ਕੇਜੀਸ ਹੈ, ਸੁੱਕਾ ਦੁੱਧ ਵੀ ਦਸ ਕਿਲੋ ਦੇ ਦਸ ਪੈਕੇਟ ਹੈ ਸ਼ਾਇਦ, ਔਰ ਕਰੀਮ ਵੀ ਅਰਾਊਂਡ ਦਸ ਕੇਜੀਸ।
ਮੈਮ, ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ, ਕਿਉਂਕਿ ਲਗਾਤਾਰ ਤਿਉਹਾਰਾਂ ਦਾ ਸੀਜ਼ਨ ਹੁਣ ਆ ਰਿਹਾ, ਲ- ਨਕਲੀ ਇੱਧਰ ਚੀਜ਼ਾਂ ਕਾਫੀ ਜਿਹੜੀ ਫੜੀਆਂ ਜਾਂਦੀਆਂ ਨੇ, ਤੁਹਾਡੇ ਵੱਲੋਂ ਅੱਗੇ ਵੀ ਕਿੱਦਾਂ ਦੀ ਕਾਰਵਾਈ ਕੀਤੀ?
ਦੇਖੋ, ਇਹ ਸਾਡੀ ਟੀਮ ਬਹੁਤ ਜ਼ਿਆਦਾ ਐਕਟਿਵ ਹੈ ਔਰ ਜਿਵੇਂ ਕਿ ਤੁਹਾਡੇ ਮੀਡੀਆ 'ਚ ਵੀ ਤੁਸੀਂ ਦੇਖ ਰਹੇ ਹੋ, ਔਰ ਸਾਡੀ ਰੋਜ਼ ਹੀ ਐਕਟੀਵਿਟੀ ਕਰ ਰਹੀ ਹੈ ਤੇ ਇਸ ਤਰ੍ਹਾਂ ਹੀ ਇਹ ਕਰਦੇ ਵੀ ਰਹਿਣਗੇ। ਤੇ ਲੋਕਾਂ ਨੂੰ ਵੀ ਇਹ ਅਪੀਲ ਹੈ ਕਿ ਵੀ ਇਹੋ ਜਿਹੀ ਚੀਜ਼ਾਂ ਜਿਹੜੀਆਂ ਜਿਹੜੀ ਕਿ ਬਹੁਤ ਸਸਤੀ ਮਿਲਦੀਆਂ ਜਾਂ ਇਸ ਤਰ੍ਹਾਂ ਆਪਣੀ ਸਿਹਤ ਨਾਲ ਖਿਲਵਾੜ ਨਾ ਕਰਨ ਔਰ ਇਹਨਾਂ ਚੀਜ਼ਾਂ ਨੂੰ ਨਾ ਲੈਣ, ਨਾ ਖਰੀਦਣ। ਤੇ ਜੇ ਆਪਾਂ ਇਹਨਾਂ ਦਾ ਬਾਇਕਾਟ ਹੀ ਕਰ ਦਿਆਂਗੇ ਤੇ ਆਪੇ ਹੀ ਇਹਨਾਂ ਦਾ ਜਿਹੜਾ ਹੈ ਬਿਜ਼ਨਸ ਇਹਨਾਂ ਦਾ ਹੈ, ਆਪੇ ਠੱਪ ਹੋ ਜਾਏਗਾ।
ਮੈਮ, ਇਹ ਕਿੰਨੀ ਚਿਰ ਤੋਂ ਇਹ ਜਿਹੜਾ ਇਹ ਕੰਮ ਕਰ ਰਹੇ ਸੀ, ਅੱਗੇ ਵੇਚ ਰਹੇ ਸੀਗੇ ਦੇਸੀ ਘਿਓ ਤੇ ਦੁੱਧ?
ਇਹ ਦੇਖੋ, ਸਾਡੀ ਟੀਮ ਸਾਨੂੰ ਦੱਸ ਰਹੀ ਹੈ ਕਿ ਦੋ ਹਜ਼ਾਰ ਸਤਾਰਾਂ ਚ ਵੀ ਇਹਨਾਂ ਤੇ ਕਾਰਵਾਈ ਹੋਈ ਸੀ, ਫਿਰ ਦੋ ਹਜ਼ਾਰ ਵੀਹ ਚ ਵੀ ਹੋਈ ਸੀ, ਹੁਣ ਅੱਜ ਇਹਨਾਂ ਨੇ ਦੋ ਹਜ਼ਾਰ ਪੱਚੀ ਚ ਹੋਈ ਹੈ। ਦੋ ਹਜ਼ਾਰ ਤੇਈ ਨੂੰ ਇਹਨਾਂ ਨੂੰ ਪੀਓ ਡਿਕਲੇਅਰ ਕਰ ਦਿੱਤਾ ਗਿਆ ਸੀ ਤੇ ਪੁਲਿਸ ਵੀ ਅੱਜ ਇੱਥੇ ਮੌਕੇ ਤੇ ਮੌਜੂਦ ਹੈ ਤੇ ਐਜ਼ ਪਰ ਰੂਲਸ ਜਿਹੜੀ ਕਾਰਵਾਈ ਹੋਏਗੀ, ਉਹ ਪੁਲਿਸ ਆਪਣੀ
ਮੈਮ, ਤਿਉਹਾਰੀ ਸੀਜ਼ਨ ਹੈ, ਹੋਰ ਜਿਹੜੇ ਇਦਾਂ ਦੇ ਜਿਹੜੇ ਕੰਮ ਕਰ ਰਹੇ ਹੋ ਜਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕਿਉਂਕਿ ਲੋਕਾਂ ਨਾਲ ਸਿਹਤ ਦਾ ਖਿਲਵਾੜ ਨਾ ਹੋਵੇ?
ਮੈਂ ਲੋਕਾਂ ਨੂੰ- ਹਾਂਜੀ, ਜਿਵੇਂ ਕਿ ਮੈਂ ਦੱਸ ਚੁੱਕੀ ਹਾਂ, ਲੋਕਾਂ ਨੂੰ ਵੀ ਇਹ ਅਪੀਲ ਹੈ ਕਿ ਵੀ ਇਹੋ ਜਿਹੀ ਚੀਜ਼ਾਂ ਤੋਂ ਨਾ ਬਾਇਕਾਟ ਕਰਨ, ਇਹਨੂੰ ਨਾ ਵਰਤਣ, ਇਹ ਨਾ ਲੈਣ, ਆਪਣੀ ਸਿਹਤ ਅ, ਦੇ ਨਾਲ ਖਿਲਵਾੜ ਨਾ ਕਰਨ।
ਜੀ ਬਿਲਕੁਲ, ਸਿਹਤ ਵਿਭਾਗ ਵੱਲੋਂ ਸ਼ਾਮ ਨਗਰ ਦੇ ਰੇਡ ਕੀਤੀ ਗਈ ਹੈ ਤੇ ਅ, ਪੁਲਿਸ ਅਧਿਕਾਰੀ ਨੂੰ ਗੱਲਬਾਤ ਕਰਾਂਗੇ। ਸਰ,
ਹਾਂ, ਵਧੀਆ ਫੋਟੋ।
ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਆ ਜਾਓ ਤੁਸੀਂ, ਛੱਡ ਕੇ ਆਈ। ਆ ਜਾਓ ਕਾਕੇ, ਆ ਜਾਓ।
ਇਹ ਦੋਨੇ ਜਿਹੜੇ ਦਲਜੀਤ ਸਿੰਘ ਔਰ ਉਸਦੀ ਵਾਈਫ ਆ, ਦੋਨੇ ਪੀਓ ਹੈ ਜੀ। ਦਲਜੀਤ ਸਿੰਘ ਤਾਂ ਹੁਣ ਫਰਾਰ ਹੋ ਗਿਆ ਸਾਡੇ ਆਉਣ ਤੋਂ ਪਹਿਲਾਂ ਹੀ, ਔਰ ਜਿਹੜੀ ਅਵਨੀਤ ਕੌਰ ਹੈ, ਉਹ ਕੋਰਟ 'ਚ ਪੇਸ਼ ਕੀਤਾ ਜਾਵੇ।
ਸਰ, ਪਹਿਲਾਂ ਵੀ ਕਹਿੰਦੇ ਇਹਨਾਂ ਦੇ ਅ, ਖਿਲਾਫ ਮਾਮਲੇ ਦਰਜ ਸੀਗੇ ਪਹਿਲਾਂ ਵੀ, ਪੀਓ ਵੀ ਸੀ।
ਆ ਜਾਓ, ਆ ਜਾਓ।
ਪੀਓ।
ਕਰਦੇ ਹਾਂ ਜੀ।
ਹੂੰ। ਅੱਛਾ, ਹੁਣ ਤੁਸੀਂ ਇੱਥੇ ਪਹੁੰਚੋ, ਘਰ ਦੇ ਵਿੱਚ ਪਹੁੰਚੇ ਹੋ, ਅ, ਨਕਲੀ ਅ, ਦੁੱਧ ਤੇ ਨਕਲੀ ਜਿਹੜਾ ਅ, ਦੇਸੀ ਘਿਓ ਤਿਆਰ ਕੀਤਾ ਜਾ ਰਿਹਾ ਸੀਗਾ ਤੇ ਹੁਣ ਕੋਈ ਗ੍ਰਿਫਤਾਰੀ ਹੋਈ ਸੀ?
ਹਾਂਜੀ ਹਾਂਜੀ।
ਅੱਛਾ।
ਹੋਈ ਹੈ ਜੀ, ਅਵਨੀਤ ਕੌਰ ਨੂੰ ਲੈ ਕੇ ਜਾ ਰਹੇ ਹਾਂ ਆਪਾਂ।
ਜੀ ਬਿਲਕੁਲ, ਲੁਧਿਆਣਾ ਦੇ ਸ਼ਾਮ ਨਗਰ ਦੇ ਵਿੱਚ ਅ, ਸਿਹਤ ਵਿਭਾਗ ਵੱਲੋਂ ਜਿਹੜਾ ਕਿ ਰੇਡ ਕੀਤੀ ਗਈ ਹੈ, ਦੇਸੀ ਘਿਓ ਤੇ ਅ, ਸੁੱਕਾ ਦੁੱਧ ਜਿਹੜਾ ਇਹਨਾਂ ਨੇ ਬਰਾਮਦ ਕੀਤਾ ਵਾ ਤੇ ਹੁਣ ਪੁਲਿਸ ਇੱਥੇ ਮੌਕੇ ਤੇ ਪਹੁੰਚੀ ਹੈ ਔਰ- ਔਰ ਪੁਲਿਸ ਸਾਰੀ ਮਾਮਲੇ ਦੀ ਕਾਰਵਾਈ ਕਰ- ਕਾਰਵਾਈ ਕਰ ਰਹੀ ਹੈ ਤੇ ਦੂਜੇ ਪਾਸੇ ਜਿਹੜੇ ਸਿਹਤ ਵਿਭਾਗ ਵੱਲੋਂ ਸੈਂਪਲ ਲੈ ਕੇ ਉਹਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainik savera.